ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? ਤੇ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਤੇ ਤੁਸੀਂ ਆਪਣਾ ਚੈਨਲ ਦੇਖ ਰਹੇ ਹੋ ਟਰੈਕਟਰ ਮੰਡੀ, ਤੇ ਜਿਵੇਂ ਪਤਾ ਹੀ ਹੈ ਤੁਹਾਨੂੰ, ਤੁਹਾਡੇ ਲਈ ਬਹੁਤ ਤਰ੍ਹਾਂ ਦੀਆਂ ਐਡਾਂ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਅਸੀਂ। ਤੇ ਅੱਜ ਫੇਰ ਤੋਂ ਬਹੁਤ ਸਾਰੇ ਟਰੈਕਟਰ ਤੇ ਟਰਾਲੀ ਲੈ ਕੇ ਆਏ ਹਾਂ। ਤੇ ਪਹਿਲਾ ਟਰੈਕਟਰ ਦੇਖ ਰਹੇ ਹੋ ਤੁਸੀਂ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਤੇ ਤਿੰਨ ਪੰਜਾਹ ਰੇਟ ਹੈ ਇਹਦਾ। ਤੇ ਬਹੁਤ ਹੀ ਵਧੀਆ ਟਰੈਕਟਰ ਖੜਾ ਹੈ, ਰੰਗ ਰੂੰਗ ਪੂਰਾ ਸਾਫ਼ ਹੈ ਤੇ ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਪਈ ਹੈ ਜੀ। ਤੇ ਬਹੁਤ ਹੀ ਸੰਭਾਲ ਕੇ ਰੱਖਿਆ ਵੀਰ ਨੇ। ਤੇ ਨੰਬਰ ਸਕਰੀਨ ਤੇ ਸ਼ੋਅ ਹੈ ਜਿਹਦਾ ਟਰੈਕਟਰ ਹੈ। ਸਾਢੇ ਤਿੰਨ ਲੱਖ ਰੁਪਇਆ ਰੇਟ ਹੈ, ਤੇ ਰੇਟ ਆ ਫਿਕਸ ਨਹੀਂ ਹੁੰਦਾ ਵੀਰ। ਤੇ ਇੱਕ ਵਾਰੀ ਜਿਹਨੇ ਲੈਣਾ ਹੋਵੇ ਫੋਨ ਕਰਕੇ ਪੁੱਛ ਜ਼ਰੂਰ ਲਿਆ ਕਰੋ। ਤੇ ਸਵਰਾਜ ਦੀ ਬਹੁਤ ਮੰਗ ਹੈ, ਤੇ ਕਈ ਮੇਰੇ ਵੀਰ ਕਹਿੰਦੇ ਵੀ ਸੀ ਕਿ ਸਵਰਾਜ ਟਰੈਕਟਰ ਲੈ ਕੇ ਆਓ ਵਧੀਆ ਕੰਡੀਸ਼ਨ ਦਾ, ਤੇ ਵਧੀਆ ਕੰਡੀਸ਼ਨ ਦਾ ਟਰੈਕਟਰ ਲੈ ਕੇ ਹਾਜ਼ਰ ਹਾਂ ਜੀ। ਤੇ ਕਿਸੇ ਮੇਰੇ ਵੀਰ ਨੇ ਕੋਈ ਵੀ ਮਸ਼ੀਨਰੀ ਦੀ ਐਡ ਲਵਾਉਣੀ ਹੋਵੇ ਤੇ ਮੇਰਾ WhatsApp number ਹੈ ਛਿਹੱਤਰ ਨੌ ਸੌ ਤਰੇਹਠ ਉਨੱਤੀ ਚਾਰ ਅਠਾਸੀ। ਇਹਦੇ ਉੱਤੇ ਪੰਜ ਤੋਂ ਸੱਤ ਫੋਟੋ ਫੋਨ ਨੂੰ ਟੇਢਾ ਕਰਕੇ ਮੇਰੇ WhatsApp number 'ਤੇ ਸੈਂਡ ਕਰ ਦਿਓ, ਤੇ ਜਲਦੀ ਤੁਹਾਡੀ ਐਡ ਆਪਣੇ ਚੈਨਲ 'ਤੇ ਲੱਗ ਜਾਊਗੀ। ਤੇ ਐਡ ਲਵਾਉਣ ਦਾ ਵੀਰੇ ਕੋਈ ਖਰਚਾ ਨਹੀਂ, ਸਾਰਿਆਂ ਨੂੰ ਪਤਾ ਹੀ ਹੈ, ਤੇ ਅਸੀਂ ਵਾਰ-ਵਾਰ ਦੱਸਦੇ ਵੀ ਹੁੰਦੇ ਹਾਂ। ਤੇ ਜੋ ਵੀ ਮੇਰਾ ਵੀਰ ਚੈਨਲ ਨੂੰ ਆਪਣੇ ਵੀਡੀਓ ਦੇਖ ਰਿਹਾ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਸਬਸਕ੍ਰਾਈਬ ਕਰਨ ਤੋਂ ਬਾਅਦ ਇੱਕ ਘੰਟੀ ਦਾ ਬਟਨ ਆਊਗਾ, ਉਹਨੂੰ ਦਬਾ ਲਿਓ। ਤੇ ਸਬਸਕ੍ਰਾਈਬ ਕਰੇ ਬਿਨਾਂ ਕਿਤੇ ਨਹੀਂ ਜਾਣਾ, ਥੱਲੇ ਲਾਲ ਜਿਹੇ ਰੰਗ ਦਾ ਬਟਨ ਆਊਗਾ, ਉਹਨੂੰ ਦੱਬ ਲਿਓ ਤੇ ਚੈਨਲ ਆਪਣਾ ਸਬਸਕ੍ਰਾਈਬ ਹੋ ਜਾਊਗਾ। ਤੇ ਅੱਗੇ ਗਿਆਰਾਂ ਕਲਟੀਵੇਟਰ ਕਲਟੀਵੇਟਰ ਦੇਖ ਰਹੇ ਹੋ, ਤੇ ਬਾਰਾਂ ਹਜ਼ਾਰ ਪੰਜ ਸੌ ਰੁਪਇਆ ਰੇਟ ਹੈ ਇਹਦਾ, ਡੱਬਵਾਲੀ ਦਾ ਜੀ। ਤੇ ਨੰਬਰ ਹੈ ਜਿਹਦਾ ਕਲਟੀਵੇਟਰ ਹੈਗਾ, ਨੰਬਰ ਹੈ ਜੀ ਉਹਦਾ ਸੱਤਰ ਇੱਕ ਸੌ ਇਕਵੰਜਾ ਪੰਜਾਹ ਇੱਕ ਸੌ ਤਰਵੰਜਾ। ਤੇ ਜਿਹਨੇ ਵੀ ਲੈਣਾ ਹੋਵੇ ਫੋਨ ਜ਼ਰੂਰ ਕਰ ਲਿਓ। ਡੱਬਵਾਲੀ ਮੰਡੀ ਦੇ ਜਿਹੜੇ ਵੀ ਨੇੜੇ ਤੇੜੇ ਮੇਰੇ ਵੀਰ ਹੈਗੇ ਨੇ, ਵੀਡੀਓ ਨੂੰ ਦੇਖ ਰਹੇ ਨੇ, ਉਹ ਇਹ ਖਰੀਦ ਸਕਦਾ ਹੈ। ਵਧੀਆ ਕੰਡੀਸ਼ਨ ਦਾ ਜੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗਦੀ ਹੈ ਤੇ ਕਿਸ ਤਰ੍ਹਾਂ ਦੀਆਂ ਮਸ਼ੀਨਰੀਆਂ ਤੇ ਕਿਵੇਂ ਦੀਆਂ ਚਾਹੀਦਾ ਹੈ।
ਤੇ ਅੱਗੇ ਤੁਸੀਂ ਦੇਖ ਰਹੇ ਹੋ ਕਲਟੀਵੇਟਰ ਬਹੁਤ ਵਧੀਆ ਕੰਡੀਸ਼ਨ ਦਾ ਹੈ, ਡੱਬਵਾਲੀ ਮੰਡੀ ਦਾ ਖੜ੍ਹਾ ਹੈ ਜੀ। ਤੇ ਚੈਨਲ ਨੂੰ ਪੂਰੀ ਸਪੋਰਟ ਕਰਿਆ ਕਰੋ ਵੀਰੇ, ਕਮੈਂਟ ਕਰਿਆ ਕਰੋ ਵੱਧ ਤੋਂ ਵੱਧ, ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਚੱਕ ਦਿਆ ਕਰੋ ਪੂਰੀ। ਤੇ ਆਪਣੇ ਵਿਊ ਬਹੁਤ ਘੱਟ ਆਉਣ ਲੱਗ ਗਏ, ਬਹੁਤ ਘੱਟ ਦੇਖਣ ਲੱਗ ਗਏ। ਕਿੰਨੇ ਘੈਂਟ ਘੈਂਟ ਵੀਡੀਓ ਲੈ ਕੇ ਆਉਣੇ ਯਾਰ ਅਸੀਂ ਤੁਹਾਡੇ ਲਈ। ਤੇ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਅੱਗੇ ਟਰਾਲੀ ਦੇਖ ਰਹੇ ਹੋ, ਚੌਦਾਂ ਸੱਤ ਦੀ ਟਰਾਲੀ ਹੈ, ਜਮਾਂ ਨਵੀਂ ਵਰਗੀ ਖੜੀ ਹੈ ਵੀਰੇ, ਪੂਰੀ ਸ਼ੌਂਕ ਨਾਲ ਤਿਆਰ ਕਰਾਈ ਹੋਈ ਹੈ। ਤੇ ਜਗਰਾਉਂ ਏਰੀਆ, ਇੱਕ ਨੱਬੇ ਰੇਟ ਹੈ ਇਹਦਾ ਤੇ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਰੇ, ਜਲਦੀ ਜਲਦੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਆ ਕਰੋ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਤੇ ਵੱਧ ਤੋਂ ਵੱਧ ਆਪਣੇ ਚੈਨਲ ਤੇ ਸਬਸਕ੍ਰਾਈਬ ਕਰ ਦਿਓ। ਛੇ ਛੇਤੀ ਚਾਲੀ ਹਜ਼ਾਰ ਕਰ ਦਿਓ, ਫਿਰ ਪੰਜਾਹ ਹਜ਼ਾਰ ਕਰ ਦਿਓ ਵੀਰੇ। ਤੇ ਐਡ ਲਵਾਉਣ ਲਈ ਮੇਰਾ ਨੰਬਰ ਹੈ ਜੀ WhatsApp ਛਿਹੱਤਰ ਨੌ ਸੌ ਤਰੇਹਠ ਉਨੱਤੀ ਚਾਰ ਅਠਾਸੀ, ਥੱਲੇ ਚੱਲ ਵੀ ਰਿਹਾ ਵਾਰ ਵਾਰ ਚਿੱਟੇ ਅੱਖਰਾਂ 'ਚ। ਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ ਵੀਰੇ। ਕਈ ਵੀਰਾਂ ਦੇ ਟਰੈਕਟਰ ਪਿੱਛੇ ਲੱਗੇ ਹੁੰਦੇ ਆ, ਕਈ ਅੱਗੇ ਲੱਗੇ ਹੁੰਦੇ ਆ ਤੇ ਵੀਡੀਓ ਦੇ ਪਿੱਛੇ ਹੁੰਦੇ ਆ, ਕਈ ਵਾਰੀ ਨਹੀਂ ਦੇਖਦੇ, ਅੱਧੀ ਵੀਡੀਓ ਕੱਟ ਦਿੰਦੇ, ਤਾਂ ਕਰਕੇ ਪੂਰੀ ਦੇਖਿਆ ਕਰੋ ਤੇ ਤਾਂ ਕਿ ਜਿਹੜੇ ਟਰੈਕਟਰ ਵੀਡੀਓ ਦੇ ਪਿੱਛੇ ਪਿੱਛੇ ਲੱਗੇ ਹੁੰਦੇ ਆ ਉਹ ਵੀ ਸੇਲ ਹੋ ਜਾਣ। ਕਈ ਵਾਰੀ ਵਧੀਆ ਟਰੈਕਟਰ ਪਿੱਛੇ ਵੀ ਹੁੰਦੇ ਆ, ਅੱਗੇ ਵੀ ਹੁੰਦੇ ਆ। ਤੇ ਅੇਚ ਅੇਮ ਟੀ ਦੇਖ ਰਹੇ ਹੋ, ਉਨਾਹਠ ਗਿਆਰਾਂ ਟਰੈਕਟਰ ਹੈ ਜੀ, ਬਹੁਤ ਵਧੀਆ ਕੰਡੀਸ਼ਨ ਦਾ, ਉੱਨੀ ਸੌ ਅਠਾਨਵੇਂ ਮਾਡਲ ਹੈ ਤੇ ਟਾਇਰ ਨਵੇਂ ਪਵਾਏ ਆ ਵੀਰ ਨੇ। ਦੋ ਪਝੱਤਰ ਰੇਟ ਹੈ, ਜੈਤੋ ਖੜ੍ਹਾ ਜੀ। ਛਤਰੀ ਤੇ ਹੁੱਡ ਛਤਰੀ ਦੋਵੇਂ ਵਧੀਆ ਲੱਗੇ ਹੋਏ ਆ ਤੇ ਵਧੀਆ ਕੰਡੀਸ਼ਨ ਦਾ ਹੈ ਤੇ ਰੰਗ ਰੁੰਗ ਵੀ ਪੂਰਾ ਸਾਫ਼ ਪਿਆ, ਪੂਰਾ ਸੰਭਾਲ ਕੇ ਰੱਖਿਆ ਵੀਰ ਨੇ ਟਰੈਕਟਰ ਨੂੰ। ਤੇ ਤੁਹਾਨੂੰ ਪਤਾ ਹੀ ਹੈ ਐਡ ਲਵਾਉਣ ਦਾ ਕੋਈ ਪੈਸੇ ਨਹੀਂ ਲੈਂਦੇ ਆਪਾਂ, ਤੇ ਹਰ ਰੋਜ਼ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ, ਤੁਹਾਡੇ ਲਈ ਕੇ ਆਉਂਦੇ ਰਹਿ ਤੁਹਾਡੇ ਲਈ ਲੈ ਕੇ ਆਉਂਦੇ ਵੀਰੇ, ਤਾਂ ਕਿ ਮੰਡੀਆਂ 'ਤੇ ਨਾ ਜਾਣਾ ਪਵੇ ਤੁਹਾਨੂੰ। ਤੇ ਸਾਰਾ ਦਿਨ ਵੀ ਖਰਾਬ ਹੋ ਜਾਂਦਾ, ਕਈ ਵਾਰੀ ਟਰੈਕਟਰ ਵਧੀਆ ਮਿਲ ਵੀ ਜਾਂਦਾ, ਕਈ ਵਾਰੀ ਨਹੀਂ ਮਿਲਦਾ, ਤਾਂ ਕਿ ਤੁਹਾਡੇ ਲਈ ਘਰੇ ਬੈਠੇ ਹੀ ਅਸੀਂ ਆਪਣੀ ਵੀਡੀਓਜ਼ ਤੁਹਾਡੇ ਲਈ ਸੰਦ ਲੈ ਕੇ ਆ ਜਾ ਆ ਕੇ ਲੈ ਆਉਂਦੇ ਹਾਂ, ਤਾਂ ਕਿ ਘਰ ਬੈਠੇ ਤੁਸੀਂ ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਹੈ, ਕੋਈ ਵੀ ਟਰੈਕਟਰ, ਕੋਈ ਵੀ ਹਲ, ਰੋਟਾਵੀਟਰ ਕੋਈ ਵੀ ਹੋਵੇ, ਤੇ ਤੁਹਾਨੂੰ ਘਰ ਬੈਠੇ ਹੀ ਮਿਲ ਜਾਂਦਾ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਨੂੰ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਆ ਕਰੋ ਵੀਰੇ ਵੀਡੀਓ ਕਿਵੇਂ ਦੀ ਲੱਗਦੀ ਹੈ, ਤੇ ਆਪਣੇ ਜਿਹੜੇ ਆਪਾਂ ਟਰੈਕਟਰ ਟਰੂਕਟਰ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ ਉਹ ਕਿਵੇਂ ਦੇ ਲੱਗਦੇ ਆ। ਤੇ ਅੱਗੇ ਟਰਾਲੀ ਦੇਖ ਰਹੇ ਹੋ, ਸੋਲਾਂ ਸੱਤ ਦੀ ਟਰਾਲੀ ਹੈ ਤੇ ਇੱਕ ਪਝੱਤਰ ਰੇਟ ਹੈ, ਲੁਧਿਆਣੇ ਖੜੀ ਹੈ ਵੀਰੇ, ਤੇ ਸੱਤਰ ਪੈਸੇ ਟਾਇਰ ਪਏ ਇਹਦੇ। ਤੇ ਟਰਾਲੀ ਦੇ ਮਾਲਕ ਦਾ ਨੰਬਰ ਹੈ ਅਠਾਨਵੇਂ ਪੰਜ ਸੌ ਪਚਵੰਜਾ ਅਠਾਹਠ ਇੱਕ ਸੌ ਤੇਈ। ਤੇ ਰੇਟ ਵੀਰੇ ਫਿਕਸ ਨਹੀਂ ਹੁੰਦੇ, ਇੱਕ ਵਾਰੀ ਪੁੱਛ ਜ਼ਰੂਰ ਲਿਆ ਕਰੋ, ਤੇ ਮੌਕੇ ਤੇ ਘੱਟ ਵੱਧ ਹੁੰਦੇ ਰਹਿੰਦੇ ਆ। ਵਿੰਡ ਵੁੱਡ ਪੂਰਾ ਲੱਗਿਆ ਵੀਰੇ, ਰੰਗ ਰੂੰਗ ਕਰਾਈ ਹੋਈ ਹੈ। ਤੇ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਊਂਗਾ ਜੀ, ਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ ਤੇ ਅੱਗੇ ਵੀ ਪਸੰਦ ਆਉਣਗੇ ਦੇਖ ਲਿਓ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਰੇ।